ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਆਪਾਂ ਵੀ ਕਰਤੀਆਂ ਸੱਤ ਇੱਟਾਂ ਖੜੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਪਰ ਇੱਕੇ ਦਾ ਨੂੰ ਡੱਬੀ ਕਰਕੇ ਕਰਨੀਆਂ ਸੀ ਤੇ ਉਹ ਵੀ ਕਰਕੇ ਵੇਖਾਂਗੇ ਆਪਾਂ ਕੋਸ਼ਿਸ਼। ਇਹ ਵੀਡੀਓ ਤੁਸੀਂ ਲਾਈਕ ਸ਼ੇਅਰ ਕਰਕੇ ਦੱਸਿਓ ਕਿਵੇਂ ਲੱਗੀਆਂ। ਸੱਤ ਇੱਟਾਂ ਕਰਤੀਆਂ ਸੀ, ਅੱਠਵੀਂ ਵੇਨੇ ਰੱਖ ਕੇ ਉੱਤੇ ਆਈ ਮਾੜਾ ਜਿਹਾ ਓਏ ਮਿੱਤਰਾ, ਸੱਤ ਤੇ ਕਰਤੀਆਂ ਖੜੀਆਂ ਸੀ। ਆਪਾਂ ਵੀ ਕਰਤੀਆਂ ਸੱਤ ਇੱਟਾਂ ਖੜੀਆਂ, ਵੇਖ ਸਕਦੇ ਹੁਣ ਅੱਠਵੀਂ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਤੇ ਵੈਸੇ ਦਾ ਨੂੰ ਡੱਬੀ ਕਰਕੇ ਕਰਨੀ ਆ, ਉਹ ਕਿਸੇ ਦਿਨ ਫੇਰ ਕਰਕੇ ਵਿਖਾਵਾਂਗੇ ਤੁਹਾਨੂੰ। ਵੀਡੀਓ ਸਾਡੀ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਆਹ ਅੱਠਵੀਂ ਇੱਟ ਆਪਾਂ ਲੱਗੇ ਲਾਉਣ ਇਹਦੇ ਤੇ, ਅੱਠ ਇੱਟਾਂ ਕਰਤੀਆਂ ਆਪਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਇੱਟਾਂ ਪੂਰੀਆਂ ਕਰਤੀਆਂ ਆਪਾਂ। ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਦੁਬਾਰਾ ਕੱਟ ਚਲੋ। ਆਹ ਹੁਣ ਨੌਵੀਂ ਇੱਟ ਵੀ ਲਾ ਕੇ ਵਿਖਾਵਾਂਗੇ। ਅੱਠ ਲੱਗ ਗਈਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਤੇ ਆਹ ਨੌਵੀਂ ਲੱਗਣ ਲੱਗੀ ਹੈ। ਵੇਹਨੇ ਨੌਵੀਂ ਟਿਕਦੀ ਕਿ ਨਹੀਂ। ਹੁਣ ਨੌਵੀਂ ਵੀ ਟਿਕਾ ਕੇ ਵੇਹਨੇ ਆਪਾਂ। ਨੌਵੀਂ ਵੀ ਟਿਕਾਤੀ ਆਪਾਂ, ਨੌ ਇੱਟਾਂ ਟਿਕਾਤੀਆਂ ਵਾ। ਲਾਗੋਂ ਵਿਖਾ ਦੇ ਵੀਰ, ਕੁਛ ਨਹੀਂ ਮਸਾਲਾ ਮਸੂਲਾ ਆਪਾਂ ਕੋਈ ਨਹੀਂ ਲਾਇਆ ਇਹਦੇ ਤੇ, ਕੋਈ ਜੋੜ ਦੇ ਵਿੱਚ ਕੁਛ ਨਹੀਂ ਲਾਇਆ ਆਪਾਂ। ਐ ਵਿਖਾ ਦੇ ਤਾਂ ਸੁੱਕੀਆਂ ਇੱਟਾਂ ਲਾਈਆਂ, ਨੌ ਇੱਟਾਂ ਲਾਤੀਆਂ। ਇਹ ਜਸਵੀਰ ਇੰਜੀਨੀਅਰ ਉਹ ਕੋਈ ਵੀਰ ਉਹੋ ਜਿਹੇ ਚੈਨਲ ਚੈਲੰਜ ਪਾਉਂਦਾ ਹੁੰਦਾ, ਪਰ ਉਹ ਆਂਦਾ ਇੱਕ ਸਾਈਡ ਨੂੰ ਡੱਬੀ ਹੋਣੀ ਚਾਹੀਦੀ ਹੈ। ਉਹ ਵੀ ਕਿਸੇ ਦਿਨ ਆਪਾਂ ਕਰਕੇ ਵਿਖਾਵਾਂਗੇ ਜ਼ਰੂਰ। ਪਰ ਆਹ ਨੌ ਇੱਟਾਂ ਲਾਤੀਆਂ, ਉਹਨੇ ਸੱਤ ਆਖੀਆਂ ਸੀ, ਆਪਾਂ ਨੌ ਲਾਤੀਆਂ। ਠੀਕ ਆ ਜੀ, ਵੀਡੀਓ ਸਾਡੀ ਵੀ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਭਰਾਵੋ। ਅਸੀਂ ਬੜੀ ਮਿਹਨਤ ਕਰਦੇ ਵੀਡੀਓ ਬਣਾਉਣ ਲੱਗੇ, ਤੇ ਸਾਡੇ ਨਾਲ ਪਤਾ ਨਹੀਂ ਕੀ ਵੈਰ ਆ ਤੁਹਾਡਾ। ਧੰਨਵਾਦ ਸਾਰਿਆਂ ਦਾ। ਲਓ ਜੀ, ਹੁਣ ਤੁਹਾਡੇ ਸਾਹਮਣੇ ਦਸਵੀਂ ਇੱਟ ਲਾ ਕੇ ਵਿਖਾਵਾਂਗੇ। ਕੋਸ਼ਿਸ਼ ਕਰਦੇ ਦਸਵੀਂ ਇੱਟ ਲਾਉਣ ਦੀ। ਤੇ ਵੀਡੀਓ ਸਾਡੀ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਲੱਗੀ। ਤੇ ਬਹੁਤ ਖੇਚਲ ਆਉਂਦੀ ਹੈ ਇਹਨਾਂ ਕੰਮਾਂ ਤੇ। ਤੇ ਉਹ ਵੀਰ ਆਪਣਾ ਜਿਹੜਾ ਵੀ ਚੈਲੰਜ ਦਿੰਦਾ ਵਾ, ਉਹਨਾਂ ਤੋਂ ਤੇ ਲੱਗੀਆਂ ਨਹੀਂ ਵੈਸੇ। ਇਹ ਸਿੱਧੀ ਡੱਬੀ ਲਾਉਣੀ ਆਪਾਂ, ਉਹ ਵੀ ਕਿਸੇ ਦਿਨ ਲਾ ਕੇ ਆਪਾਂ ਚੈਲੰਜ ਪੂਰਾ ਕਰਾਂਗੇ। ਅੱਜ ਆਪਾਂ ਨੌ ਇੱਟਾਂ ਤੇ ਲਾ ਚੁੱਕੇ ਹਾਂ, ਦਸਵੀਂ ਸਾਡੀ ਬੈਲੈਂਸ ਗਿਆ ਵਿਗੜ, ਇਹ ਵਿਗੜ ਗਿਆ, ਇਹ ਵਿਗੜ ਗਿਆ, ਬੈਲੈਂਸ ਵਿਗੜ ਗਿਆ, ਇਹ ਵਿਗੜ ਗਿਆ, ਬੈਲੈਂਸ ਨਹੀਂ ਸੂਤਰ ਆਇਆ, ਇਹ ਝੋਲ ਖਾ ਗਈ ਹੁਣ ਬੁਰਜੀ। ਹੁਣ ਆਪਾਂ ਨੂੰ ਇਹ ਲਾਉਣੀਆਂ ਪੈਣੀਆਂ ਇੱਟਾਂ, ਤੇ ਇਹ ਆਪਾਂ ਲਾ ਦਿੰਦੇ ਹੁਣ। ਬੈਲੈਂਸ ਵਿਗੜ ਗਿਆ ਹੈ ਬੁਰਜੀ ਦਾ, ਸਾਰੀ ਘੁੰਮ ਗਈ, ਢਿੱਡ ਨਿਕਲ ਗਿਆ ਤਾਂ। ਠੀਕ ਆ ਜੀ, ਲਾਈਕ ਕਮੈਂਟ ਕਰ ਦਿਓ ਜੀ।